ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ ਭਗਵਾਨ ਬਾਲਮੀਕੀ ਕੀ ਜੈ। ਸੋ ਸਾਰੇ ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਮਜਬੀ ਸਿੱਖ ਭਾਈਚਾਰਾ ਤਰਨਤਾਰਨ ਤੋਂ ਹੈਗੇ ਆ, ਉਹਨਾਂ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਭੈਣ ਹਰਬਿੰਦਰ ਕੌਰ ਉਸਮਾ ਜੀ ਜੋ ਤਰਨਤਾਰਨ ਹਲਕੇ 'ਚ ਚੋਣਾਂ ਵਿੱਚ ਖੜੇ ਹੋਏ ਆ, ਸੋ ਬਾਬਾ ਨਛੱਤਰ ਨਾਥ ਜੀ ਦੀ ਧਰਮ ਪਤਨੀ ਆ ਜੀ ਹਰਬਿੰਦਰ ਕੌਰ ਉਸਮਾ ਜੀ। ਸੋ ਸਾਰੇ ਜਿੰਨੇ ਵੀ ਸਾਡੇ ਵੀਰ ਭਰਾ, ਮਜਬੀ ਸਿੱਖ ਸਮਾਜ, ਸਾਡਾ ਬਾਲਮੀਕੀਆ ਸਮਾਜ, ਸਾਡਾ ਭਾਈਚਾਰਾ ਸਾਰਾ ਇਕੱਠਾ ਹੋ ਕੇ ਭੈਣ ਦਾ ਸਾਥ ਦਿਓ ਤੇ ਸਾਡੇ ਬਾਬਾ ਜੀ ਤੇ ਸਾਡੀ ਭੈਣ ਹਰਬਿੰਦਰ ਕੌਰ ਜੀ ਨੂੰ ਵੋਟਾਂ ਵਿੱਚ ਜਿਤਾਓ। ਤੇ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਬਹੁਤ ਮਾਣ ਦੀ ਗੱਲ ਆ, ਇੱਕ ਟਿਕਟ ਮਿਲ ਜਾਣੀ ਐਮਐਲਏ ਦੀ ਸਾਡੇ ਭੈਣ ਭਰਾਵਾਂ ਨੂੰ, ਸਾਡੇ ਲਈ ਇਹੋ ਬੜੀ ਮਾਣ ਦੀ ਗੱਲ ਆ। ਅੱਧੀ ਜਿੱਤ ਤੇ ਸਾਡੀ ਹਿਸਾਬ ਨਾਲ ਹੋ ਚੁੱਕੀ ਆ। ਸੋ ਅੱਧੀ ਜਿੱਤ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਹੱਥ ਵਿੱਚ ਹੈਗੀ ਆ। ਸੋ ਜਿੰਨੇ ਵੀ ਸਾਡੇ ਭੈਣ ਭਰਾ ਹੈਗੇ ਆ ਤਰਨ ਤਾਰਨ ਤੋਂ, ਜਿਹੜੇ ਸਾਨੂੰ ਵੀ ਪਿਆਰ ਕਰਦੇ ਆ, ਸਾਨੂੰ ਵੀ ਚਾਹੁੰਦੇ ਆ, ਮਜਬੀ ਸਿੰਘ ਸਮਾਜ ਨੂੰ ਵੀ ਚਾਹੁੰਦੇ ਆ ਤੇ ਪਿਆਰ ਕਰਦੇ ਆ, ਉਹਨਾਂ ਅੱਗੇ ਹੱਥ ਬੰਨ੍ਹ ਕੇ, ਹੱਥ ਜੋੜ ਕੇ ਇਹੋ ਬੇਨਤੀ ਆ ਵੀ ਭੈਣ ਹਰਬਿੰਦਰ ਕੌਰ ਉਸਮਾ ਜੀ ਜਿਹੜੇ ਕਿ ਐਮਐਲਏ ਦੀ ਚੋਣ ਲੜਦੇ ਆ ਆਪਣਾ ਹਲਕਾ ਤਰਨਤਾਰਨ ਤੋਂ, ਸੋ ਉਹਨਾਂ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਲੀਡ ਨਾਲ ਜਿਤਾਓ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ
ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਮੈਂ ਆਪਣੇ ਸਮਾਜ ਨੂੰ, ਸਾਰੇ ਆਪਣੇ ਮਜ਼ਹਬੀ ਸਿੱਖ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਭੈਣ ਦਾ ਜ਼ਰੂਰ ਸਾਥ ਦਿਓ। ਇਹ ਭੈਣ ਬਹੁਤ ਇੱਕ ਹੋਣਹਾਰ ਤੇ ਆਪਣੇ ਕੌਮ ਦੇ ਨਾਲ ਖੜਨ ਵਾਲੇ ਨੇ। ਬਾਬਾ ਨਛੱਤਰ ਗਿੱਲ ਨਾਥ ਜੀ, ਤੁਸੀਂ ਸਾਰੇ ਉਹਨਾਂ ਦਾ ਨਾਂ ਜਾਣਦੇ ਕਿਉਂਕਿ ਉਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਗੇ। ਹਮੇਸ਼ਾ ਹੀ ਆਪਣੀ ਕੌਮ ਦੇ ਨਾਲ, ਆਪਣੇ ਇਸੇ ਭਾਈਚਾਰੇ ਦੇ ਨਾਲ ਖੜਦੇ ਨੇ। ਜਿੱਥੇ ਸਟੈਂਡ ਲੈਣ ਦੀ ਲੋੜ ਪਵੇ ਉੱਥੇ ਆ ਕੇ ਸਟੈਂਡ ਵੀ ਲੈਂਦੇ ਨੇ। ਤੇ ਮੈਂ ਤੁਹਾਡੇ ਗਾੜੀ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਇਸ ਭੈਣ ਨੂੰ ਕਾਮਯਾਬ ਕਰੋ, ਕਾਮਯਾਬ ਕਰੋ ਤੇ ਭੈਣ ਅੱਗੇ ਵੱਧ ਕੇ ਆਪਣੇ ਸਾਰਿਆਂ ਦਾ, ਭੈਣ ਭਰਾਵਾਂ ਦਾ ਸਾਥ ਦਊਗੀ, ਆਪਣੇ ਗਰੀਬ ਵਰਗ ਜਿੰਨਾ ਵੀ ਹੈਗਾ ਵਾ। ਬਿਲਕੁਲ ਮੈਂ ਭੈਣ ਦੇ ਗਾੜੀ ਇਹੋ ਅਰਦਾਸ ਕਰੂੰਗਾ ਵੀ ਤੁਸੀਂ ਇਹਨਾਂ ਦਾ ਸਾਥ ਦੇਣਾ ਵਾ, ਕਦੀ ਇਹਨਾਂ ਨੂੰ ਮਤਲਬ ਵੀ ਨੀਚਾ ਨਹੀਂ ਵਿਖਾਉਣ ਦੀ ਕੋਸ਼ਿਸ਼ ਕਰਨੀ, ਵਿਖਾਉਂਦੇ ਵੀ ਨਹੀਂ ਗੇ, ਇਹ ਨੀਚਾ ਵਿਖਾਉਂਦੇ ਵੀ ਨਹੀਂ ਗੇ, ਹਮੇਸ਼ਾ ਹੀ ਆਪਣੇ ਨਾਲ ਖੜੇ ਹੁੰਦੇ ਨੇ। ਤੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਕਹਿਣਾ ਸਾਥ ਦਿਓ ਬਿਲਕੁਲ।
ਸੋ ਕਹਿਣ ਦੀ ਭਾਵ ਹੈ ਵੀ ਇੱਕ ਵਾਰੀ ਆਪਣੇ ਭੈਣ ਹਰਬਿੰਦਰ ਕੌਰ ਜੀ ਉਸਮਾ ਜੀ, ਜੋ ਕਿ ਬਾਬਾ ਨਛੱਤਰ ਨਾਥ ਜੀ ਦੀ ਧਰਮ ਪਤਨੀ ਹੈਗੀ ਆ, ਸੋ ਉਹਨਾਂ ਨੂੰ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਤੇ ਤੁਹਾਡੀ ਵੀ ਕਾਮਯਾਬੀ ਆ ਤੇ ਤੁਹਾਡੇ ਇਲਾਕੇ ਦੀ ਵੀ ਕਾਮਯਾਬੀ ਆ। ਸੋ ਇਹੋ ਬੇਨਤੀ ਆ ਵੀ ਹਰ ਇੱਕ ਜਦੋਂ ਜਦੋਂ ਲੋਕ ਆਪਣੇ ਤੇ ਅਤਿਆਚਾਰ ਕਰਦੇ ਆ, ਗਰੀਬ ਭਾਈਚਾਰੇ ਤੇ, ਮਜਬੀ ਸਿੱਖ ਸਮਾਜ ਤੇ, ਬਾਲਮੀਕੀ ਸਮਾਜ ਤੇ, ਸੋ ਉਹਨਾਂ ਦੀ ਇਹ ਬਾਂਹ ਫੜਨਗੇ। ਅਸੀਂ ਦਾਅਵੇ ਨਾਲ ਆਨੇ ਵੀ ਉਹਨਾਂ ਦੇ ਜਿੱਥੇ ਵੀ ਕੋਈ ਅੜੇ ਫੜੇ ਕੰਮ ਹੋਣਗੇ, ਇਹ ਸਾਰੇ ਹੀ ਸਾਰੀ ਟੀਮ ਬਾਬਾ ਨਛੱਤਰ ਨਾਥ ਜੀ, ਵਾਲਮੀਕੀਆ ਸਮਾਜ, ਸਾਰਾ ਮਜਬੀ ਸਿੱਖ ਸਮਾਜ ਸਾਡੇ ਸਾਰੇ ਭੈਣ ਭਰਾਵਾਂ ਦੇ ਹੱਕਾਂ ਵਿੱਚ ਖੜੇਗਾ। ਸੋ ਵੱਧ ਚੜ ਕੇ ਵੋਟਾਂ ਪਾਓ ਤੇ ਭੈਣ ਹਰਬਿੰਦਰ ਕੌਰ ਉਸਮਾ ਜੀ ਨੂੰ ਤਰਨਤਾਰਨ ਹਲਕੇ ਜੋ ਬਹੁਮਤ ਲੀਡ ਨਾਲ ਜਿਤਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੋਲੇ ਸੋ ਨਿਰਭੈ ਭਗਵਾਨ ਬਾਲਮੀਕੀ ਕੀ ਜੈ।